ਕਰਾਨੇ ਵਲੰਟੀਅਰਾਂ ਨਹੀਂ ਲੋਕਾਂ ਕੋਲੇ ਜਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਹੈ ਪਾਰਟੀ ਦੀਆਂ ਨੀਤੀਆਂ ਪਾਰਟੀ ਦੇ ਕੀਤੇ ਹੋਏ ਕੰਮ ਸਰਕਾਰ ਦੇ ਨਹੀਂ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਸੱਥਾਂ ਤੱਕ ਗੱਲਾਂ ਕਰਨੀਆਂ ਨੇ ਤੇ ਆਮ ਆਦੀ ਪਾਰਟੀ ਵਰਕਰਾਂ ਦੀ ਵਲੰਟੀਅਰਾਂ ਦੀ ਪਾਰਟੀ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਚਾਰ ਪੱਖੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ ਕੋਈ ਨਫ਼ਰਤ ਵਾਲੀ ਰਾਜਨੀਤੀ ਜਾਂ ਕੋਈ ਧਰਮ ਦੇ ਨਾਤੇ ਕਿਸੇ ਨੂੰ ਲੜਾਉਣ ਝੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਸਕੂਲਾਂ ਦੀ ਗੱਲ ਕਰਦੇ ਆ ਅਸੀਂ ਵਧੀਆ ਹਸਪਤਾਲਾਂ ਦੀ ਗੱਲ ਕਰਦੇ ਆ ਅਸੀਂ ਬਿਜਲੀ ਦੀ ਗੱਲ ਕਰਦੇ ਆ ਸੜਕਾਂ ਦੀ ਗੱਲ ਕਰਦੇ ਆ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਆ ਅਸੀਂ ਤਰੱਕੀ ਦੀ ਗੱਲ ਕਰਦੇ ਆ ਸੋ 26 ਤਰੀਕ ਨੂੰ ਫੇਰ ਇੱਕ ਰੋਡ ショਅ ਪਿੰਡਾਂ ਦੇ ਵਿੱਚ ਜਾਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਅਜੇ ਨੇ ਜਿਹੜੇ ਰੈਲੀਆਂ 'ਚ ਨਹੀਂ ਪਹੁੰਚ ਸਕਦੇ ਕੰਮ ਤੇ ਗਏ ਹੁੰਦੇ ਆ ਉਸ ਵੇਲੇ ਜਾਂ ਹੰਡੜੀ ਤੇ ਗਏ ਹੁੰਦੇ ਆ ਜਾਂ ਕੋਈ ਹੋਰ ਰੁਝੇ ਮੈਚ ਹੁੰਦੇ ਆ ਤਾਂ ਜੇ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਾਂਗੇ ਉਹਨਾਂ ਨਾਲ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਅਸੀਂ ਸੰਗਰੂਰ ਦੇ ਵਿੱਚ ਇਹ ਸਫਲਤਾਪੂਰਵਕ ਇਸ ਤਰ੍ਹਾਂ ਦੇ ਕਰਦੇ ਰਹਿੰਦੇ ਆ ਕਿ ਅਸੀਂ ਆਪ ਲੋਕਾਂ ਕੋਲੇ ਜਾਂਦੇ ਆ ਕਿਉਂਕਿ ਲੋਕਤੰਤਰ ਚ ਲੋਕ ਵੱਡੇ ਨੇ ਸੋ ਲੋਕਾਂ ਕੋਲੇ ਜਾ ਕੇ ਉਹਨਾਂ ਨੂੰ ਜਿਹੜਾ ਮਿਲਾਂਗੇ ਦੁੱਖ ਸੁੱਖ ਵੀ ਸੁਣਾਗੇ ਤੇ ਬਾਕੀ ਅੱਜ ਪਤਾ ਲੱਗ ਜੂਗਾ ਕਿ ਕੀ ਦਾ ਬਟਨ ਕਿੰਨੇਵੇਂ ਨੰਬਰ ਤੇ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਵੀ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ ਹਰੇਕ ਨੂੰ ਹੱਕ ਹੈ ਉਹ ਆਪਣਾ ਏਜੰਡਾ ਦੱਸਣ ਅਸੀਂ ਆਪਣਾ ਏਜੰਡਾ ਦੱਸਾਂਗੇ ਲੋਕਾਂ ਨੂੰ ਜਿਹੜੀ ਚੀਜ਼ ਪਸੰਦ ਆਊਗੀ ਫੈਸਲਾ ਕਰ ਲੈਣਗੇ ਦੇਖੋ ਭਾਵੇਂ ਲੱਗੇ ਇਹਦਾ ਵੀ ਇਹ ਹੋਵੇਗੀ ਕਿ ਪੰਜਾਬ ਦੇ ਕਿਸਾਨ ਜਿੰਮੇਵਾਰ ਨੇ ਦੇਖੋ ਭਾਵੇਂ ਬੀਜਪੀ ਤਾਂ ਹਰੇਕ ਗੱਲ ਦੀ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70 80% ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਧੂਆਂ ਕਹਿੰਦਾ ਦਿੱਲੀ ਪਹੁੰਚ ਗਿਆ ਦਿੱਲੀ ਧੂਆਂ ਪਹੁੰਚਣ ਵਾਸਤੇ ਨਾ ਘੱਟੋ-ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ-ਤਰਨ ਤੋਂ ਜਹਾ ਲੁਧਿਆਣੇ ਤੋਂ ਧੂਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲ ਹੀ ਰਹੀ ਠੀਕ ਹੈ ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ ਚ ਤੋਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਗਾਂ ਲੱਗ ਜਾਂਦਾ ਹਣਾ ਫਿਰ ਰਾਜਸਥਾਨ ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫੈਸਲਾ ਬੀਜਦੇ ਨੇ ਉਹ ਵੀ ਝੋਨਾ ਨਾਲ ਕੋਈ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾਂ ਲਾਓ ਜੀ ਫਿਰ ਉਦੋਂ ਤਾਂ ਕਹਿੰਦੇ ਮਿਹਨਤਾਂ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀਏ ਖੂਚ ਛੁੱਟੀ ਜਿਵੇਂ ਮਰਜੀ ਕਰੀਏ ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦੋ ਨਾ ਪੈਸੇ ਤਾਂ ਦੇਣੇ ਨਹੀਂ ਬਸ ਗਾਲਾਂ ਕਢਣੀਆਂ ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਭਰ ਰਹੇ ਆ ਔਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ। ਇਹ ਕਹਿੰਦਾ ਇੰਡਸਟਰੀ ਇਹ ਹਰ ਸਾਲ ਕਹਿੰਦੇ ਆ ਕਿ ਹਰ ਸਾਲ ਤੇ ਇਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ 에ਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਹੈ। ਇੱਕ ਮਿੰਟ ਹਜੇ ਤਾਂ ਪਰਾਲੀ ਸਾੜੀ ਨਹੀਂ। ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ? 400 ਤੋਂ ਉੱਪਰ ਫਿਰਦਾ। 500 ਤੋਂ ਉੱਪਰ ਫਿਰਦਾ। ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ? ਬਸ ਉਹ ਬਹਿ ਜਾਂਦੇ ਆ ਜੀ ਸਰਸੀ ਹੋਰਾਂ ਨੂੰ, ਸਰਸੀ ਹੋਰਾਂ ਨੂੰ ਉਹਨੂੰ ਬਿਠਾਉਂਦੇ ਨੇ। ਉਹ ਗਾਲ੍ਹਾਂ ਕੱਢਦੇ ਪੰਜਾਬ ਨੂੰ। ਫਿਰ ਆਜੋ ਫਿਰ ਇੱਥੇ ਵੋਟ ਲੈਣਾ। ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ ਨਹੀਂ ਤਾਂ ਇਹ ਜਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉੱਥੇ ਚੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ-ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਤਾਲਿਬਾਨ ਨੂੰ 500 ਕਰੋੜ ਉਹ ਉਸੇ ਦੀ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਈਆ ਸਾਡਾ ਜੀਐਸਟੀ ਦਾ 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਆ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰ ਲਾ ਪਰ ਨਹੀਂ ਬਗ ਹਾਂ ਬਿਹਾ ਹਰਚ ਦੇਣਾ 10000 ਰੁਪਏ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿਉਂਕਿ ਵੋਟਾਂ ਨੇ ਪੰਜਾਬ ਚ ਉਹ ਪੰਜਾਬ ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਨਿੰਦਰ ਸਿੰਘ ਉਹ ਬੀਜੇਪੀ ਚ ਹੀ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਹੀ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਿੱਕਾ ਬਿੱਟੂ ਕਿੱਥੇ ਸਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਇੱਥੇ ਰਹਿ ਰਿਹਾ ਐ ਅੱਜ ਕੱਲ ਦੱਸ ਇਹ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਇੱਥੇ ਰਹਿ ਰਿਹਾ ਰਹਿ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਂ ਨੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਆ ਬੀਜੇਪੀ ਚ ਫਿਰਦੀ ਐ ਹਤੇਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਦੋਂ ਲੋਕ ਪੁੱਛ ਲੈਣਗੇ ਜਾ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਥੋੜਾ ਅਸੀਂ ਐਂ ਕੱਢਾਂਗੇ ਮਾਣ ਸਾਹਿਬ ਤਰਨਤਾਰ ਦੇ ਲੋਕਾਂ ਨੂੰ ਪੀਸ ਲੈਣਾ ਹੈ ਜਿਉਂ ਹੀ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ 'ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚੱਲੀਏ ਸਕੂਲਾਂ ਵਾਲੇ ਪਾਸੇ ਚੱਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਨੀਵਰਸਟੀਆਂ ਖੋਲਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ-ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮਾਝੀ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮਾਝੀ ਵਾਲੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ